NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਡੀਐਮਸੀਐਂਡਐਚ ਨੇ ਅੱਜ ਐਮਬੀਬੀਐਸ ਬੈਚ 2019 ਦਾ ਕਨਵੋਕੇਸ਼ਨ ਸਮਾਰੋਹ ਆਯੋਜਿਤ ਕੀਤਾ, ਜਿਸ ਵਿੱਚ 80 ਐਮਬੀਬੀਐਸ ਡਿਗਰੀਆਂ, 67 ਸਰਟੀਫਿਕੇਟ ਅਤੇ 16 ਤਮਗੇ ਵਿਦਿਆਰਥੀਆਂ ਨੂੰ ਪ੍ਰਦਾਨ ਕੀਤੇ ਗਏ। ਸਮਾਰੋਹ ਦੇ ਮੁੱਖ ਅਤਿਥੀ ਸਿਹਤ ਅਤੇ ਪਰਿਵਾਰ ਭਲਾਈ, ਮੈਡੀਕਲ ਐਜੂਕੇਸ਼ਨ ਅਤੇ ਰਿਸਰਚ ਪੰਜਾਬ ਡਾਕਟਰ ਬਲਬੀਰ ਸਿੰਘ ਸਨ ਅਤੇ ਵਿਸ਼ੇਸ਼ ਅਤਿਥੀ BFUHS Faridkot ਦੇ chairperson, dean college development doctor Deepak John Patti ਸਨ। ਇਸ ਮੌਕੇ ਤੇ ਡੀਐਮਸੀਐਂਡਐਚ ਮੈਨੇਜਿੰਗ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਸੁਨੀਲ ਕਾਂਤ ਮੁੰਜਾਲ, ਸਕੱਤਰ ਸ਼੍ਰੀ ਵਿਪਨ ਗੁਪਤਾ, ਖਜ਼ਾਨਚੀ ਸ਼੍ਰੀ ਮੁਕੇਸ਼ ਵਰਮਾ, ਪ੍ਰਿੰਸੀਪਲ ਡਾਕਟਰ GS wonder, dean academic doctor Sandeep Kaushal, medical superintendent doctor Ashwani ਕੇ ਚੌਧਰੀ ਅਤੇ ਡਾਕਟਰ ਸੰਦੀਪ ਸ਼ਰਮਾ, ਚੀਫ ਕਾਰਡੀਓਲੋਜਿਸਟ ਅਤੇ HDHI ਕੋ ਕੋਆਰਡੀਨੇਟਰ ਡਾਕਟਰ ਵਿਸ਼ਵ ਮੋਹਨ ਅਤੇ ਐਡੀਸ਼ਨਲ ਮੈਡੀਕਲ ਸੁਪਰਡੈਂਟ ਡਾਕਟਰ ਆਸ਼ਿਮਾ ਤਨੇਜਾ ਵੀ ਹਾਜ਼ਰ ਸਨ। ਸਮਾਰੋਹ ਦੀ ਸ਼ੁਰੂਆਤ ਸ਼ਾਨਦਾਰ ਅਕੈਡਮਿਕ ਪ੍ਰੋਸੈਸ਼ਨ ਨਾਲ ਹੋਈ। ਡਾਕਟਰ PL Gautam, professor ਅਤੇ ਮੁਖੀ, Department of Critical Care Medicine, DMC&H ਨੇ ਮੁੱਖ ਅਤਿਥੀ ਅਤੇ ਵਿਸ਼ੇਸ਼ ਅਤਿਥੀ ਦਾ ਪਰਿਚੈ ਦਵਾਇਆ ਤੇ ਨਵੇਂ ਗ੍ਰੈਜੂਏਟਸ ਨੂੰ ਵਧਾਈ ਦਿੱਤੀ। ਸਵਾਗਤੀ ਭਾਸ਼ਣ 'ਚ ਸਕੱਤਰ ਸ਼੍ਰੀ ਵਿਪਨ ਗੁਪਤਾ ਨੇ ਮੁੱਖ ਅਤਿਥੀ, ਅਤਿਥੀਆਂ ਅਤੇ ਵਿਦਿਆਰਥੀਆਂ ਦਾ ਸਵਾਗਤ ਕੀਤਾ ਅਤੇ ਵਿਦਿਆਰਥੀਆਂ ਨੂੰ ਰੋਗੀ ਸੰਭਾਲ ਦੇ ਖੇਤਰ ਵਿੱਚ ਕਾਬਲੀਅਤ ਸਾਬਤ ਕਰਨ ਤੇ ਵਧਾਈ ਦਿੱਤੀ। ਉਹਨਾਂ ਨੇ ਕਿਹਾ ਕਿ ਅੱਜ ਦੀ ਡਿਗਰੀ ਪ੍ਰਦਾਨ ਸਮਾਰੋਹ ਸਾਡੇ ਗ੍ਰੈਜੂਏਟਸ ਦੀ ਮਿਹਨਤ ਅਤੇ ਸਮਰਪਣ ਦਾ ਪ੍ਰਤੀਕ ਹੈ। ਇਹ ਵਿਦਿਆਰਥੀ ਸਿਰਫ ਦਵਾਈ ਦੀ ਵਿਗਿਆਨ ਹੀ ਨਹੀਂ ਸਿੱਖੇ, ਸਗੋਂ ਸੇਵਾ ਅਤੇ ਦਇਆ ਦੇ ਮੁੱਲ ਵੀ ਅਪਣਾਏ ਹਨ। ਪ੍ਰਿੰਸੀਪਲ ਡਾਕਟਰ GS wonder ਨੇ ਸਾਲਾਨਾ ਕਾਲਜ ਰਿਪੋਰਟ ਪੇਸ਼ ਕੀਤੀ ਅਤੇ ਵਿਦਿਆਰਥੀਆਂ ਦੀਆਂ ਸਫਲਤਾਵਾਂ ਤੇ ਮਾਣ ਜਤਾਇਆ। ਡੀਐਮਸੀਐਂਡਐਚ ਮੈਨੇਜਿੰਗ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਸੁਨੀਲ ਕਾਂਤ ਮੁੰਜਾਲ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਟੈਕਨੋਲੋਜੀ ਸਹੀ ਨਤੀਜੇ ਦੇ ਸਕਦੀ ਹੈ, ਪਰ ਡਾਕਟਰ ਦੀ ਦਇਆ ਭਾਵਨਾ ਨੂੰ ਕੋਈ ਮਸ਼ੀਨ ਨਹੀਂ ਬਦਲ ਸਕਦੀ। ਦਿਲ ਦੀ ਧੜਕਣ ਸੁਣਾਉਣ ਵਾਲਾ ਸਟੈਥੋਸਕੋਪ ਅਸਲ ਵਿੱਚ ਦਇਆ ਨੂੰ ਹੀ ਵੀ ਵਧਾਉਂਦਾ ਹੈ। ਇੱਕ ਚੰਗਾ ਡਾਕਟਰ ਕੇਵਲ ਕਾਬਲ ਨਹੀਂ ਹੁੰਦਾ, ਸਗੋਂ ਚੰਗਾ ਮਨੁੱਖ ਵੀ ਹੁੰਦਾ ਹੈ। ਮੁੱਖ ਭਾਸ਼ਣ ਦੌਰਾਨ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਵਿਦਿਆਰਥੀਆਂ ਨੂੰ ਉਪਲਬਧੀਆਂ ਤੇ ਵਧਾਈ ਦਿੱਤੀ। ਸਿਹਤ, ਰੋਕਥਾਮੀ ਇਲਾਜ ਅਤੇ ਤੰਦਰੁਸਤ ਜੀਵਨ ਸ਼ੈਲੀ ਨੂੰ ਉਤਸ਼ਾਹਤ ਕਰਨ ਲਈ ਟੈਕਨੋਲੋਜੀ ਦਾ ਸਹੀ ਉਪਯੋਗ ਕੀਤਾ। ਇਸ ਸਾਲ ਨਵੇਂ ਇਨਾਮ ਵੀ ਸ਼ੁਰੂ ਕੀਤੇ ਗਏ। ਖੇਡਾਂ ਲਈ ਕਾਲਜ ਕਲਰ ਇਨਾਮ ਡਾਕਟਰ ਅਭੇ ਪ੍ਰਤਾਪ ਸਿੰਘ ਸੋਢੀ ਨੂੰ ਦਿੱਤਾ ਗਿਆ ਤੇ ਸੱਭਿਆਚਾਰਕ ਗਤੀਵਿਧੀਆਂ ਲਈ ਕਾਲਜ ਕਲਰ ਇਨਾਮ ਡਾਕਟਰ ਇਸ਼ਿਤਾ ਗੁਪਤਾ ਨੂੰ ਪ੍ਰਦਾਨ ਕੀਤਾ ਗਿਆ। ਡਾਕਟਰ ਸ਼ੁਭਮ ਮੁੰਜਾਲ ਨੂੰ ਬੈਸਟ ਗ੍ਰੈਜੂਏਟ ਅਤੇ ਬੈਸਟ ਆਲਰਾਊਂਡਰ ਘੋਸ਼ਿਤ ਕੀਤਾ ਗਿਆ, ਜਦੋਂ ਕਿ ਡਾਕਟਰ ਇਸ਼ਿਤਾ ਗੁਪਤਾ ਨੂੰ ਸੈਕੰਡ ਬੈਸਟ ਗ੍ਰੈਜੂਏਟ ਦਾ ਖਿਤਾਬ ਮਿਲਿਆ। ਸਮਾਰੋਹ ਦਾ ਸੰਪੂਰਨ ਧੰਨਵਾਦ ਭਾਸ਼ਣ ਡੀਨ ਅਕੈਡਮਿਕਸ ਡਾਕਟਰ ਸੰਦੀਪ ਕੌਸ਼ਲ ਨੇ ਕੀਤਾ।